ਤਰਨਤਾਰਨ ਦੀਆਂ ਜਿਮਨੀ ਚੋਣਾਂ ਲਗਾਤਾਰ ਸਿਆਸੀ ਅਖਾੜਾ ਭਖਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਰੰਧਾਵਾ ਤੇ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਹਰਜੀਤ ਸਿੰਘ ਸੰਧੂ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮਨਦੀਪ ਸਿੰਘ ਨੂੰ ਐਲਾਨਿਆ ਗਿਆ ਹੈ ਤੇ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੂੰ ਜਿਹੜਾ ਕਿ ਇਸ ਵਾਰ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਹੈ। ਲਗਾਤਾਰ ਕਾਂਗਰਸ ਪਾਰਟੀ ਵੀ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ, ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕਰਨਵੀਰ ਬੁਰਜ ਦੇ ਹੱਕ ਦੇ ਵਿੱਚ ਜਿਹੜਾ ਕਿ ਤਰਨਤਾਰਨ ਦੇ ਇਲਾਕਾ ਵਾਸੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਤੇ ਉੱਥੇ ਹੀ ਹੋਰ ਕੀ ਕੁਝ ਕਹਿਣਾ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਚੌਵੀ ਘੰਟਿਆਂ 'ਚ ਜਿਹੜੀ ਦੁਕਾਨ ਛੇ ਘੰਟੇ ਖੁੱਲੀ, ਜਿਹੜੀ ਮਹੀਨੇ ਵਿੱਚ ਪੰਦਰਾਂ ਦਿਨ ਬੰਦ ਹੀ ਰਹਿਣੀ ਹੈ, ਤੇ ਉਸ ਸੂਬੇ ਦਾ, ਉਸ ਕੌਮ ਦਾ ਤੇ ਉਸ ਦੇਸ਼ ਦਾ ਬਣਨਾ ਕੀ ਹੈ? ਪਹਿਲੇ ਮੈਨੂੰ ਇਹ ਦੱਸੋ। ਇਸੇ ਮਜਬੂਰੀ ਕਾਰਨ ਹਰ ਘਰ ਚੋਂ ਅੱਜ ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ, ਸਾਰਿਆਂ ਦੇ ਬੱਚੇ ਬਾਹਰ। ਅੱਸੀ ਪਰਸੈਂਟ ਪੰਜਾਬੀ ਜਿਹੜਾ ਬਾਹਰਲੇ ਦੇਸ਼ਾਂ 'ਚ ਪਿਛਲੇ ਸੱਠ ਸੱਤਰ ਸਾਲ ਦਾ ਚਲਾ ਗਿਆ, ਕਿਉਂਕਿ ਇੱਥੇ ਸਾਡੇ ਕੋਲ ਕੰਮ ਹੀ ਹੈ ਨਹੀਂ। ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਕੌਮਾਂ ਸਾਰਿਆਂ ਨਾਲੋਂ ਪਾਵਰਫੁੱਲ ਦੋ ਕੌਮਾਂ ਸੀ, ਇੱਕ ਸੀ ਪੰਜਾਬੀ ਤੇ ਦੂਜੇ ਸੀ ਬੰਗਾਲੀ। ਦੇਸ਼ ਦੀ ਜੇ ਅਸੀਂ ਆਜ਼ਾਦੀ ਤੋਂ ਪਹਿਲੇ ਗਿਣਤੀ ਗਿਣ ਲਈਏ, ਜਿਹੜਾ ਅੱਜ ਸਾਡੇ ਚੋਂ ਪਾਸਾ ਦੂਸਰੇ ਦੇਸ਼ 'ਚ ਚਲਾ ਗਿਆ, ਜੇ ਅਸੀਂ ਦੋਨੋਂ ਇਕੱਠੇ ਹੋ ਜਾਈਏ, ਅੱਜ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਪੰਜਾਬ ਦੀਆਂ ਇੱਕ ਸੌ ਪਚਵੰਜਾ ਤੋਂ ਸੱਠ ਸੀਟਾਂ ਹੋਣੀਆਂ ਸੀ, ਇੱਕ ਸੌ ਪਚਵੰਜਾ ਤੋਂ ਸੱਠ। ਤੇ ਜੇ ਬੰਗਾਲ 'ਚੋਂ ਬੰਗਲਾਦੇਸ਼ ਵੱਖ ਨਾ ਹੁੰਦਾ, ਇੱਕ ਸੌ ਪੰਜਾਹ ਪਚਵੰਜਾ ਹੀ ਉਹਨਾਂ ਕੋਲ ਸੀ। ਉਹਨਾਂ ਕੋਲ ਬਿਆਲੀ ਰਹਿ ਗਈਆਂ ਬੰਗਾਲ ਕੋਲ, ਸਾਡੇ ਕੋਲ ਤੇਰਾਂ ਰਹਿ ਗਈ। ਸਾਡੀ ਹੋਂਦ ਹੀ ਖਤਮ ਹੋ ਗਈ। ਅਨਫੋਰਚੂਨੇਟ ਗੱਲ ਹੈ, ਜਿਹੜਾ ਸਾਡਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ, ਵੇਖੋ ਕੋਈ ਵੀ ਦੇਸ਼ ਜਾਂ ਸੂਬਾ ਜਾਂ ਕੌਮ ਵਪਾਰ ਤੋਂ ਬਿਨਾਂ ਤਰੱਕੀ ਨਹੀਂ ਕਰ ਸਕਦਾ। ਦੁਨੀਆ 'ਚ ਕੋਈ ਵੀ ਵੱਡੇ ਤੋਂ ਵੱਡੇ ਦੇਸ਼ 'ਚ, ਅਮਰੀਕਾ ਚਲੇ ਜਾਓ, ਜਿਹਦੀ ਰੋਜ਼ ਆਪਾਂ ਕੈਲੀਫੋਰਨੀਆ ਦੀ ਗੱਲ ਕਰਦੇ ਆ, ਉਹ ਕੱਲਾ ਐਗਰੀਕਲਚਰ ਤੇ ਜ਼ਿਮੀਂਦਾਰ ਤੇ ਨਹੀਂ ਉਹ ਕਾਮਯਾਬ। ਉੱਥੇ ਇੰਨੀ ਜ਼ਿਆਦਾ ਉੱਥੇ ਐਗਰੋ ਇੰਡਸਟਰੀ ਲੱਗੀ ਤੇ ਵੇਖੋ ਬਦਾਮਾਂ ਦੀਆਂ ਫੈਕਟਰੀਆਂ ਲੱਗੀਆਂ ਨੇ, ਕਾਜੂਆਂ ਦੀਆਂ ਫੈਕਟਰੀਆਂ ਲੱਗੀਆਂ ਨੇ, ਕਿਸ਼ਮਿਸ਼ ਦੀਆਂ ਫੈਕਟਰੀਆਂ ਲੱਗੀਆਂ ਨੇ। ਜਿਹੜੀ ਵੀ ਚੀਜ਼ ਪੈਦਾ ਹੁੰਦੀ ਹੈ ਉਹ ਨਾਲ ਹੀ ਫੈਕਟਰੀ ਲੱਗੀ, ਉਹ ਉਹਦੀ ਪੈਕਿੰਗ ਹੁੰਦੀ ਬਾਹਰਲੇ ਦੇਸ਼ਾਂ 'ਚ ਜਾਂਦੀ। ਸਾਰਿਆਂ ਵੱਧ ਕੈਲੀਫੋਰਨੀਆ ਦਾ ਬਦਾਮ ਅੱਜ ਹਿੰਦੁਸਤਾਨ 'ਚ ਆ ਰਿਹਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਸਾਡਾ ਜਿਹੜਾ ਇੱਕ ਸੁੱਕਾ ਡਰਾਈ ਪੋਰਟ ਸੀ, ਬੰਦਰਗਾਹ ਸੀ ਸਾਡੀ, ਉਹ ਸੀ ਜਿਹੜਾ ਵਾਹਗਾ ਬਾਰਡਰ। ਮਹਾਰਾਜਾ ਰਣਜੀਤ ਸਿੰਘ ਤੋਂ ਵੀ ਹਜ਼ਾਰਾਂ ਸਾਲ ਪਹਿਲੇ ਵਾਹਗਾ ਟ੍ਰੈਡੀਸ਼ਨਲ ਸਿਲਕ ਰੂਟ ਸੀ। ਯੂਰਪ ਤੋਂ ਏਸ਼ੀਆ ਦਾ, ਦਰੇ ਖਾਇਬਰ ਤੋਂ ਪਿਸ਼ਾਵਰ, ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਤੇ ਦਿੱਲੀ ਵਪਾਰ ਚੱਲਦਾ ਸੀ। ਤਾਂ ਹੀ ਤੁਹਾਨੂੰ ਪਤਾ ਹੋਣਾ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਤੋਂ ਜਿਹੜੇ ਕਾਰਪਟ ਬਣਾਉਣ ਵਾਲੇ ਸੀ, ਦਰੀਆਂ ਬੁਣਨ ਵਾਲੇ ਸੀ, ਸ਼ਾਲ ਬਣਾਉਣ ਵਾਲੇ ਸੀ, ਅੰਮ੍ਰਿਤਸਰ ਸਾਹਿਬ ਚ ਲਿਆ ਕੇ ਵਸਾਏ ਸੀ।
ਸਾਡੇ ਕੋਲ ਬਹੁਤ ਵੱਡੀ ਇੱਕ ਚਾਹ ਦੀ ਇੰਡਸਟਰੀ ਹੁੰਦੀ। ਚਾਹ ਦਾ ਪੱਤਾ ਵੀ ਕਦੀ ਪੰਜਾਬ ਦੇ ਕੋਲ ਦੀ ਵੀ ਨਹੀਂ ਹੁੰਦਾ, ਸਾਰਾ ਨਾਰਥ ਈਸਟ 'ਚ ਹੁੰਦਾ ਜਾਂ ਅਸਾਮ 'ਚ ਚਾਹ ਹੁੰਦੀ ਹੈ ਜਾਂ ਦਾਰਜਲਿੰਗ ਵੱਲ ਚਾਹ ਹੁੰਦੀ ਹੈ। ਪਰ ਸਾਰਿਆਂ ਨਾਲੋਂ ਵੱਡੀ ਮਾਰਕੀਟ ਅੰਮ੍ਰਿਤਸਰ ਸੀ, ਕਿਉਂਕਿ ਇੱਥੋਂ ਫਿਰ ਸਾਰੇ ਏਸ਼ੀਆ ਦੇ ਵਿੱਚ, ਯੂਰਪ ਜਾਂਦਾ ਸੀ। ਮੇਰੀ ਗੁਜ਼ਾਰਿਸ਼ ਇੰਨੀ ਸੁਣ ਲਓ, ਇੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਆਇਆ ਉੱਨੀ ਸੌ ਛਪੰਜਾ, ਚੌਂਹਠ ਤੱਕ ਅੱਠ ਸਾਲ ਉਹ ਮੁੱਖ ਮੰਤਰੀ ਰਹੇ। ਉਦੋਂ ਹੀ ਇੱਕ ਨੰਬਰ ਤੇ ਆਪਾਂ ਗਏ। ਜੋ ਵੀ ਪੰਜਾਬ ਦੇ ਵਿੱਚ ਅੱਜ ਕੁਝ ਵੀ ਹੈ, ਭਾਵੇਂ ਭਾਖੜਾ, ਭਾਵੇਂ ਪੀਜੀਆਈ ਹੈ, ਭਾਵੇਂ ਐਗਰੀਕਲਚਰ ਯੂਨੀਵਰਸਿਟੀ ਹੈ, ਬਾਕੀ ਤੇ ਛੱਡ ਹੀ ਦੋ, ਸਾਰਿਆਂ ਨੂੰ ਪਹਿਲੇ ਤੇ ਉਹਨਾਂ ਨੇ ਕੰਸੋਲੀਡੇਸ਼ਨ ਕੀਤੀ ਸਾਰਿਆਂ ਨਾਲੋਂ ਵੱਡੀ ਕਿਸਾਨਾਂ ਨੂੰ। ਜੇ ਸਾਰਿਆਂ ਨਾਲੋਂ ਵੱਡੀ ਚੀਜ਼ ਤਾਂ ਪ੍ਰਤਾਪ ਸਿੰਘ ਨੇ ਦਿੱਤੀ, ਜੋ ਰੈਵਨਿਊ ਮਿਨਿਸਟਰ ਸੀ। ਕਿਸੇ ਜੱਟ ਦੀ ਪੈਲੀ ਕੋ ਕਿੱਲਾ ਇੱਥੇ ਸੀ, ਦੋ ਕਿੱਲੇ ਪਿੰਡ ਦੇ ਪਾਰ ਸੀ, ਤਿੰਨ ਕਿੱਲੇ ਕਿੱਥੇ ਸੀ। ਚੱਕਬੰਦੀ ਜਿਹਨੂੰ ਕਿਹਾ ਜਾਂਦਾ, ਇੱਕ ਜਗ੍ਹਾ ਕਿਸੇ ਕੋਲ ਪੰਜ ਕਿੱਲੇ, ਸੱਤ ਕਿੱਲੇ, ਦਸ ਕਿੱਲੇ ਦੀ। ਅੱਜ ਦੇ ਵਕਤ ਤੁਹਾਡੇ ਕੋਲ ਇੱਕੋ ਜਗ੍ਹਾ ਪੈਲੀ ਹੈ, ਸਭ ਪ੍ਰਤਾਪ ਸਿੰਘ ਦੀ ਦੇਣ, ਕਾਂਗਰਸ ਦੀ ਦੇਣ। ਜੇ ਅੱਜ ਅਸੀਂ ਇੰਟੈਂਸਿਵ ਐਗਰੀਕਲਚਰ ਕੀਤਾ, ਦੋ ਦੋ ਫਸਲਾਂ, ਤਿੰਨ ਤਿੰਨ ਫਸਲਾਂ ਕੱਢੀਆਂ, ਕਿਉਂਕਿ ਇੱਕ ਜਗ੍ਹਾ ਪੈਲੀ ਹੋ ਗਈ। ਲੋਕਾਂ ਨੇ ਪਿੰਡ ਚੋਂ ਉੱਠ ਕੇ ਉੱਥੇ ਆਪਣੇ ਡੇਰਿਆਂ ਤੇ ਤੁਰ ਕੇ ਜਾਂ ਬੈਕਾਂ ਤੇ ਚਲੇ ਗਏ।